ਹਾਲ ਦੇ ਵਿੱਚ ਅਸੀਂ ਦੇਖਿਆ ਬੀਤੇ ਦਿਨੀ ਰਾਹੁਲ ਗਾਂਧੀ ਜੰਮੂ ਕਸ਼ਮੀਰ ਪਹੁੰਚੇ ਹੋਏ ਸਨ, ਆਪਣੇ ਪਾਰਟੀ ਦੇ ਆਗੂਆਂ ਦੇ ਨਾਲ ਉਹਨਾਂ ਨੇ ਬਕਾਇਦਾ ਮੀਟਿੰਗ ਕੀਤੀ। ਹਾਲਾਂਕਿ ਲੋਕ ਸਭਾ ਚੋਣਾਂ ਦੇ ਨਤੀਜੇ ਹਮੇਸ਼ਾ ਵੱਖਰੇ ਹੁੰਦੇ ਨੇ, ਲੇਕਿਨ ਜਦੋਂ ਸੂਬੇ ਦੀ ਚੋਣ ਹੁੰਦੀ ਹੈ ਤਾਂ ਮੁੱਦੇ ਵੀ ਵੱਖਰੇ ਹੁੰਦੇ ਨੇ ਤੇ ਨਤੀਜੇ ਵੀ ਬੜੇ ਹੈਰਾਨਕੁਨ ਹੁੰਦੇ ਨੇ। ਸੋ ਜੇ ਵਿਚਕਾਰ ਪਾਰਟੀਆਂ ਆਪਣਾ ਪੂਰਾ ਜ਼ੋਰ ਲਗਾਉਣਗੀਆਂ, ਲੇਕਿਨ ਇੱਥੇ ਬੜੀ ਵੱਡੀ ਜਿਹੜੀ ਅਸੀਂ ਕਹਿ ਸਕਦੇ ਹਾਂ ਦਾਅ ਜਿਹੜਾ ਖੇਡੇ ਗਏ ਉਹ ਭਾਜਪਾ ਖੇਡਣ ਵਾਲੀ, ਔਰ ਇਸ ਲਈ ਸਭ ਤੋਂ ਪਹਿਲੀ ਲਿਸਟ ਜਿਹੜੀ ਹੈ ਭਾਜਪਾ ਨੇ ਜਾਰੀ ਕਰ ਦਿੱਤੀ ਹੈ।
ਦੇਖੋ ਰਾਧਾ, ਸਾਨੂੰ BJP ਨੂੰ ਛੱਡ ਕੇ ਸਾਨੂੰ congress ਦੀ ਵੀ ਗੱਲ ਕਰਨੀ ਪਏਗੀ। ਪਿਛਲੇ ਕੁਝ ਸਮੇਂ ਤੋਂ ਅਸੀਂ ਰਾਹੁਲ ਗਾਂਧੀ ਨੂੰ ਦੇਖ ਰਹੇ ਹਾਂ ਕਿ ਰਾਹੁਲ ਗਾਂਧੀ ਐਮਰਜ ਲੀਡਰ ਆਪਣੇ ਆਪ ਨੂੰ ਬਣਦੇ ਹੋਏ ਨਜ਼ਰ ਆ ਰਹੇ ਨੇ।
ਜੀ
ਰਾਹੁਲ ਗਾਂਧੀ ਅੱਗੇ ਵਧ ਰਹੇ ਨੇ। ਰਾਹੁਲ ਗਾਂਧੀ ਦਾ ਜਿਹੜਾ ਭਾਸ਼ਣ ਨੇ ਉਹ ਵੱਖਰੇ ਤੌਰ ਤੇ ਨੇ ਤੇ ਲੋਕੀ ਉਹਨਾਂ ਨੂੰ ਪਸੰਦ ਕਰ ਰਹੇ ਨੇ। BJP ਬੇਸ਼ੱਕ ਆਪਣੀ ਲਿਸਟ ਜਾਰੀ ਕਰ ਗਈ ਹੋਵੇ, ਲੇਕਿਨ BJP ਨੂੰ ਲੋਕ ਕਿੰਨਾ ਪਸੰਦ ਕਰਨਗੇ, ਇਹ ਬੜਾ ਵੱਡਾ ਸਵਾਲ ਹੈ।
ਹੂੰ
BJP ਰਾਸ਼ਟਰਵਾਦ ਦੀ ਗੱਲ ਕਰਦੀ ਹੈ, BJP ਸਨਾਤਨ ਦੀ ਗੱਲ ਕਰਦੀ ਹੈ, ਹਿੰਦੂਤਵ ਦੀ ਗੱਲ ਕਰਦੀ ਹੈ, ਤੇ ਕੀ ਇਹਨਾਂ ਸਾਰੀਆਂ ਗੱਲਾਂ ਤੇ ਘਾਟੀ ਦੇ ਜਿਹੜੇ ਜੰਮੂ ਦੇ ਲੋਕ ਨੇ ਉਹ ਫੁੱਲ ਚੜਾਉਣਗੇ? ਦੂਸਰੀ ਅਹਿਮ ਚੀਜ਼, ਜੰਮੂ ਕਸ਼ਮੀਰ ਨੂੰ ਜਦੋਂ ਤੋੜਿਆ ਗਿਆ, ਉਸ ਨੂੰ ਜਦੋਂ ਯੂਟੀ ਬਣਾਇਆ ਗਿਆ, ਉਸ ਤੋਂ ਲੋਕ ਖਾਸੇ ਖਫਾ ਸਨ ਤੇ ਹੁਣ ਇੱਕ ਵੱਡਾ ਸਵਾਲ ਹੋਏਗਾ ਕਿ ਵਿਧਾਨ ਸਭਾ ਚੋਣਾਂ ਤੋਂ ਬਾਅਦ ਕੀ ਉਸ ਨੂੰ ਫੁੱਲ ਸਟੇਟਹੁੱਡ, ਉਹਦਾ ਪੂਰਨ ਰਾਜ ਦਾ ਦਰਜਾ ਵਾਪਸ ਕਰ ਦਿੱਤਾ ਜਾਏਗਾ?
ਹੂੰ
ਜੇਕਰ ਸਰਕਾਰ ਬਣਾਉਣਾ ਚਾਹੇਗੀ BJP ਤਾਂ ਉਸ ਨੂੰ ਜੰਮੂ ਤੋਂ ਵੱਧ ਤੋਂ ਵੱਧ ਸੀਟਾਂ ਮਿਲ ਚਾਹੀਦੀਆਂ ਨੇ। ਜੇ ਪੈਂਤੀ ਤੋਂ ਉੱਪਰ ਸੀਟਾਂ BJP ਹਾਸਲ ਕਰੇਗੀ ਸਿਰਫ ਜੰਮੂ ਚੋਂ, ਤਾਂ ਹੀ ਉਹ ਕਿਸੇ ਜਗ੍ਹਾ ਤੇ ਸਟੈਂਡ ਕਰ ਪਾਏਗੀ, ਅਦਰਵਾਈਜ਼ ਉਹਨਾਂ ਲਈ ਵੱਡੀ ਚੁਣੌਤੀ ਹੋਏਗੀ। ਦੂਸਰੇ ਪਾਸੇ ਰਾਹੁਲ ਗਾਂਧੀ ਜਿਸ ਤਰੀਕੇ ਨਾਲ ਉੱਥੇ ਗਏ, ਦੇਖੋ ਇੱਕ ਮੀਡੀਆ ਮੈਨੇਜਮੈਂਟ, ਇੱਕ ਪੀਆਰ ਜ਼ਰੂਰ ਹੁੰਦਾ ਹੈ ਕਿ ਜਦੋਂ ਵੀ ਕੋਈ ਲੀਡਰ ਵੱਡਾ ਕਿਸੇ ਜਗ੍ਹਾ ਤੇ ਜਾਂਦਾ ਹੈ, ਉਹਦੇ ਲਈ ਭੀੜ ਇਕੱਠੀ ਕੀਤੀ ਜਾਂਦੀ ਹੈ, ਉਹ ਤਮਾਮ ਜਿਹੜੇ ਦਾਅਵੇ ਨੇ ਕੀਤੇ ਜਾਂਦੇ ਨੇ ਕਿ ਦੇਖੋ ਲੋਕ ਸਾਡੇ ਨਾਲ ਨੇ। ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਸ ਤਰੀਕੇ ਦੇ ਨਾਲ BJP ਕਸ਼ਮੀਰ 'ਚ ਅੱਗੇ ਵਧੀ ਜਾਂ ਰਾਹੁਲ ਗਾਂਧੀ ਦਾ ਆਪਣਾ ਕੱਦ ਅੱਗੇ ਵਧਿਆ, ਇਹ ਲੜਾਈ ਇੰਨੀ ਸੌਖੀ ਨਹੀਂ ਰਹਿਣ ਵਾਲੀ।
ਬਿਲਕੁਲ ਲੜਾਈ ਸੌਖੀ ਨਹੀਂ ਹੈ।
ਲੇਕਿਨ ਇਹਨਾਂ ਦੋਵਾਂ ਪਾਰਟੀਆਂ ਤੋਂ ਇਲਾਵਾ ਜਿਹੜੀ ਜ਼ਰੂਰੀ ਚੀਜ਼ ਹੋਏਗੀ ਉਹ ਹੋਏਗਾ ਪੀਡੀਪੀ।
ਔਰ ਇੱਕ ਸਵਾਲ ਜਿਹੜਾ ਹਰਪ੍ਰੀਤ ਇੱਥੇ ਬਣਦਾ ਹੈ ਕਿ ਅਮੂਮਨ ਸੂਬਿਆਂ ਦੀ ਜਦੋਂ ਇਹ ਚੋਣ ਹੁੰਦੀ ਹੈ ਤੇ BJP ਦੀ ਜੋ ਰਵਾਇਤ ਪਿਛਲੇ ਕਈ ਸਾਲਾਂ ਤੋਂ ਰਹੀ ਹੈ ਕਿ ਉਹਦਾ ਚਿਹਰਾ ਨਰਿੰਦਰ ਮੋਦੀ ਨੂੰ ਬਣਾਇਆ ਜਾਂਦਾ ਹੈ, ਕਿਆ ਇਸ ਵਾਰ ਦੀ ਚੋਣ ਦੇ ਵਿੱਚ ਵੀ ਇਹ ਚਿਹਰਾ ਦੇ ਉਹ ਚੋਣ ਲੜਨਗੇ ਜਾਂ ਫਿਰ ਇੱਥੇ ਪਾਰਟੀ ਦੇ ਤੌਰ ਤੇ ਇੱਥੇ ਚੋਣ ਲੜੀ ਜਾਏਗੀ?
ਪੀਡੀਪੀ ਕਿੱਧਰ ਜਾਏਗੀ? ਕਿਉਂਕਿ ਮੁੱਖੀ
ਇਹ ਦੇਖਣਾ ਬੜਾ ਅਹਿਮ ਰਹੇਗਾ, ਕਿਉਂਕਿ ਲੋਕ ਸਭਾ ਚੋਣਾਂ ਵਿੱਚ ਇਸ ਨਾਲ BJP ਮੈਂਡੇਟ ਹਾਸਿਲ ਨਹੀਂ ਕਰ ਪਾਈ, ਗ੍ਰਾਫ ਪਪੂਲੈਰਿਟੀ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਹੇਠਾਂ ਆਇਆ, ਤਾਂ ਹੁਣ ਇੱਥੇ ਕੀ ਸਟ੍ਰੈਟਜੀ ਬਦਲੇਗੀ BJP, ਬੜਾ ਅਹਿਮ ਹੋਏਗਾ ਦੇਖਣਾ।
ਬਿਲਕੁਲ, ਦੇਖੋ ਇਹ ਬੜਾ ਅਹਿਮ ਰਹਿਣ ਵਾਲਾ ਹੈ ਕਿ BJP ਹੁਣ ਉੱਥੇ ਚੁਣਾਵ ਕਿਵੇਂ ਲੜੇਗੀ। BJP ਦੇ ਏਜੰਡੇ ਜਿਹੜੇ ਨੇ, BJP ਵਿਕਾਸ ਦੀ ਗੱਲ ਕਰ ਰਹੀ ਹੈ, BJP ਇਹ ਕਹਿ ਰਹੀ ਹੈ ਕਿ ਜੇਕਰ ਤੁਸੀਂ ਕਸ਼ਮੀਰ ਨੂੰ ਪੁਰਾਣੇ ਦਹਾਕਿਆਂ 'ਚ ਲੈ ਕੇ ਜਾਣਾ ਹੈ ਤਾਂ ਫਿਰ ਤੁਸੀਂ ਪੁਰਾਣੇ ਲੀਡਰਾਂ ਨੂੰ, ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ, ਚਾਹੇ ਉਹ ਐਨਸੀ ਹੋਵੇ ਜਾਂ congress ਹੋਵੇ, ਸਿੱਧੇ ਤੌਰ ਤੇ ਨਿਸ਼ਾਨੇ ਇਹਨਾਂ ਤੇ ਨੇ, ਤੁਸੀਂ ਇਹਨਾਂ ਨੂੰ ਚੁਣ ਲਓ। ਲੇਕਿਨ ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਰਿਹਾ ਸੀ ਕਿ ਪੀਡੀਪੀ ਤੇ ਐਨਸੀ ਨੂੰ ਇਹਦੇ ਵਿੱਚ ਸਾਈਡ ਨਹੀਂ ਕੀਤਾ ਜਾ ਸਕਦਾ।
ਹੂੰ
ਤੇ ਜਿਹੜੇ ਅਗਲਾ ਇੱਕ ਕੰਟੈਂਡਰ ਇਸ ਪੂਰੀ ਲੜਾਈ ਦੇ ਵਿੱਚ ਹੋਣਗੇ ਉਹ ਹੋਣਗੇ ਨਿਰਦਲੀਏ। ਜਿਹੜੇ ਨਿਰਦਲੀਏ ਖੜੇ ਹੋਣਗੇ ਉਹਨਾਂ ਦਾ ਆਪਣਾ ਇੱਕ ਰਸੂਖ ਹੋਏਗਾ। ਇਸ ਕਰਕੇ BJP ਲਈ ਇਹ ਲੜਾਈ ਇੰਨੀ ਸੌਖੀ ਨਹੀਂ ਹੈਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਤੇ ਬੇਸ਼ੱਕ ਚਿਹਰੇ ਚੁਣਾਵ ਲੜਿਆ ਜਾਂਦਾ ਹੋਵੇ, ਲੇਕਿਨ ਜਦੋਂ ਰਿਜ਼ਲਟ ਮਨਮਾਫਿਕ ਨਹੀਂ ਆਉਂਦੇ BJP ਦੇ, ਤਾਂ ਉਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਚਿਹਰਾ ਹਟਾ ਕੇ ਜਿਹੜੇ ਮੌਕੇ ਦੇ ਪ੍ਰਧਾਨ ਹੁੰਦੇ ਨੇ, ਕਿਉਂਕਿ ਅੱਜਕੱਲ ਨੱਡਾ ਸਾਹਿਬ ਰਹੇ ਨੇ, ਤਾਂ ਉਹਨਾਂ ਦਾ ਚਿਹਰਾ ਲਗਾ ਦਿੱਤਾ ਜਾਂਦਾ ਹੈ ਕਿ ਨੱਡਾ ਬਨਾਮ ਫਿਰ ਰਾਹੁਲ ਦੀ ਤਸਵੀਰ ਅਸੀਂ ਅਕਸਰ ਦੇਖਦੇ ਰਹੇ ਹਾਂ। ਲੇਕਿਨ ਸਵਾਲ ਵੱਡਾ ਕਿ BJP ਆਪਣੇ ਆਪ ਨੂੰ ਉੱਥੇ ਸਟੈਬਲਿਸ਼ ਕਰ ਪਾਏਗੀ? ਕਿ BJP ਲੋਕਾਂ 'ਚ ਜੋ ਗੱਲ ਪਲੇਨ 'ਚ ਕਹਿੰਦੀ ਹੈ, ਯਾਨੀ ਕਿ ਜਿਹੜੇ ਇਹ ਇਲਾਕੇ ਨੇ ਹਿੰਦੀ ਬੈਲਟ ਦੇ, ਚਾਹੇ ਯੂਪੀ ਹੋਏ, ਉੱਤਰਾਖੰਡ ਹੋਏ, ਮੱਧ ਪ੍ਰਦੇਸ਼ ਹੋਏ, ਬਿਹਾਰ ਹੋਵੇ, ਇਹਨਾਂ ਇਲਾਕਿਆਂ 'ਚੋਂ ਗੱਲਾਂ ਕਹਿੰਦੀ ਹੈ, ਕਿ ਇਹ ਗੱਲ ਜੰਮੂ ਕਸ਼ਮੀਰ ਦੇ ਵਿੱਚ ਲਾਗੂ ਹੋ ਪਾਏਗੀ? ਇਹ ਆਪਣੇ ਆਪ ਬੜਾ ਵੱਡਾ ਸਵਾਲ ਹੈ। ਕਿਸੇ ਦੇ ਦਰਵਾਜ਼ੇ ਦੇ ਬਾਹਰ ਚਾਰ ਪੁਲਿਸ ਵਾਲੇ ਖੜੇ ਕਰ ਦੇਣੇ ਤੇ ਫਿਰ ਉਸ ਤੋਂ ਬਾਅਦ ਕਹਿਣਾ ਕਿ ਅਗਲਾ ਆਦਮੀ ਸ਼ਾਂਤ ਹੈ, ਉਹ ਬਿਲਕੁਲ ਠੀਕ ਹੈ, ਇਹ ਕਹਿਣ ਲਈ ਸ਼ਾਇਦ ਠੀਕ ਗੱਲ ਹੋਏਗੀ, ਲੇਕਿਨ ਪ੍ਰੈਕਟੀਕਲੀ ਜਦੋਂ ਉੱਥੋਂ ਫੋਰਸਸ ਦਾ ਡਿਪਲੋਇਮੈਂਟ ਜੇਕਰ ਹਟਦਾ ਹੈ ਤੇ ਫਿਰ ਜਨਤਾ ਜਾਂ ਆਵਾਮ ਜਿਹੜੀ ਉੱਥੋਂ ਦੀ ਸੜਕ ਤੇ ਉਤਰੇਗੀ ਤੇ ਫਿਰ ਬੜਾ ਵੱਡਾ ਸਵਾਲ ਹੋਏਗਾ ਕਿ ਕਸ਼ਮੀਰੀਅਤ ਜਿਹੜੀ, ਜਿਸ ਨੂੰ ਕਿਹਾ ਜਾਂਦਾ ਹੈ ਕਿ ਕਸ਼ਮੀਰੀ ਲੋਕ ਸਾਡੇ ਨਾਲ ਨੇ, ਕੀ ਉਹ ਨਾਲ ਨੇ?
ਜੀ
ਦੂਸਰੇ ਪਾਸੇ ਇਸੇ ਸਿੱਕੇ ਦਾ ਦੂਸਰਾ ਪਹਿਲੂ ਇਹ ਵੇ ਕਿ ਜਿਸ ਲਾਲ ਚੌਕ ਤੇ ਲੋਕੀ ਖੁੱਲ੍ਹੇਆਮ ਫਿਰ ਨਹੀਂ ਸਨ ਸਕਦੇ, ਅੱਜ ਉੱਥੇ ਲੋਕੀ ਫਿਰ ਰਹੇ ਨੇ। ਤੇ BJP ਨੂੰ ਇਸ ਚੀਜ਼ ਦਾ ਕ੍ਰੈਡਿਟ ਜ਼ਰੂਰ ਦੇਣਾ ਪਏਗਾ ਕਿ BJP ਨੇ ਉੱਥੇ ਲਾਅ ਐਂਡ ਆਰਡਰ ਨੂੰ ਜ਼ਰੂਰ ਸੁਧਾਰਿਆ, ਬੇਸ਼ੱਕ ਡਿਪਲੋਇਮੈਂਟ ਬਹੁਤ ਜ਼ਿਆਦਾ ਕੀਤਾ ਗਿਆ।
ਜੀ
ਦੂਸਰੇ ਪਾਸੇ ਇਹ ਵੀ ਸਵਾਲ ਹੈ ਕਿ ਕੀ ਬੰਦੂਕ ਦੇ ਨੋਕ ਦੇ ਉੱਤੇ ਅਸੀਂ ਕੰਮ ਕਰ ਸਕਦੇ ਹਾਂ? ਜਿਵੇਂ ਕਿ ਅਕਸਰ ਘਾਟੀ ਦੀ ਰਾਜਨੀਤੀ ਨੂੰ ਅਸੀਂ ਦੇਖਿਆ ਕਿ ਬੰਦੂਕ ਦੇ ਸਿਰ ਤੇ ਉੱਥੇ ਚੁਣਾਵ ਹੁੰਦੇ ਸਨ ਪਹਿਲੇ ਜ਼ਮਾਨੇ ਦੇ ਵਿੱਚ। ਹੁਣ ਉਹ ਚੀਜ਼ਾਂ ਬਦਲ ਰਹੀਆਂ ਨੇ, ਕਸ਼ਮੀਰੀ ਯੁਵਾ ਬਦਲ ਰਿਹਾ, ਉਹ ਪੜ੍ਹ ਰਿਹਾ, ਉਹ ਅੱਗੇ ਵਧ ਰਿਹਾ, ਤੇ ਉਹਨਾਂ ਹਾਲਾਤਾਂ ਦੇ ਵਿੱਚ ਸ਼ਾਇਦ ਇੰਨਾ ਆਸਾਨ BJP ਲਈ ਵਾਸਤੇ ਵੀ ਨਹੀਂ ਹੋਏਗਾ।
ਜੀ ਬਿਲਕੁਲ, ਇੱਥੇ ਪਰ ਕੀ ਕੁਝ ਨਤੀਜੇ ਆਉਣਗੇ, ਇਸ ਲਈ ਤਾਂ ਚਾਰ ਅਕਤੂਬਰ ਦਾ ਇੰਤਜ਼ਾਰ, ਲੇਕਿਨ ਇੱਥੇ ਹੁਣ ਸਿਆਸੀ ਹਲਚਲ ਜ਼ਰੂਰ ਭਖਣੀ ਸ਼ੁਰੂ ਹੋ ਗਈ ਹੈ। ਬਹੁਤ ਬਹੁਤ ਸ਼ੁਕਰੀਆ ਲਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ। ਸੋ ਅੱਜ ਜਿਹੜੀ ਭਾਜਪਾ ਵੱਲੋਂ ਆਪਣੀ ਪਹਿਲੀ ਸੂਚੀ ਚੁਤਾਲੀ ਉਮੀਦਵਾਰਾਂ ਦੀ ਜਾਰੀ ਕਰ ਦਿੱਤੀ ਗਈ। ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।
ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ ਦਸ, ਸੋਮਵਾਰ ਤੋਂ ਸ਼ੁੱਕਰਵਾਰ ਰਾਤੀ ਸੱਤ ਵਜੇ ਸਿਰਫ P T C Punjabi ਤੇ।
Sir, how was the test drive?
Badass. New Seltos.